ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikhvibes ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਇੱਕ ਐਸੇ ਯੋਧੇ ਬਾਰੇ ਜਿਹਦੇ ਬਾਰੇ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ, ਹੈਰਾਨ ਹੋ ਜਾਓਗੇ ਤੁਸੀਂ। ਸੋ ਅੱਜ ਦੀ ਜਿਹੜੀ ਵੀਡੀਓ ਹੈ ਜੀ ਬੜੀ ਦਿਲਚਸਪ ਹੋਣ ਵਾਲੀ ਹੈ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਸੋ ਦਲਜੀਤ ਸਿੰਘ ਬਿੱਟੂ ਜੀ ਆਪਣੀ ਕਿਤਾਬ ਖਾੜਕੂ ਸੰਘਰਸ਼ ਦੀ ਸਾਖੀ ਵਿੱਚ ਦੱਸਦੇ ਨੇ ਵੀ ਲੁਧਿਆਣੇ ਦੇ ਕਾਰਖਾਨਿਆਂ ਵਾਲੇ ਇਲਾਕੇ ਵਿੱਚ ਫੈਡਰੇਸ਼ਨ ਆਗੂ ਕੁਲਵੰਤ ਸਿੰਘ ਖੁਖਰਾਣੇ ਦੀ ਠਹਿਰ ਸੀ। ਇਹ ਆਪਣੀ ਪਤਨੀ ਅਤੇ ਛੋਟੇ ਬੱਚੇ ਸਮੇਤ ਇੱਥੇ ਰਹਿੰਦੇ ਸਨ। ਸੰਘਣੀ ਆਬਾਦੀ ਅਤੇ ਕੰਮਕਾਜੀ ਲੋਕਾਂ ਦਾ ਇਲਾਕਾ ਹੋਣ ਕਰਕੇ ਕੋਈ ਸ਼ੱਕ ਨਹੀਂ ਸੀ ਕਰਦਾ। ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਅਤੇ ਮੈਂ ਇੱਥੇ ਆਇਆ ਕਰਦੇ ਸਾਂ। ਕਹਿੰਦੇ ਮੈਂ ਉਹਦੇ ਦੋਸਤ ਵਜੋਂ ਅਤੇ ਗੁਰਜੰਟ ਸਿੰਘ ਕੁਲਵੰਤ ਖੁਖਰਾਣਾ ਦੇ ਸਾਲੇ ਵਜੋਂ ਇੱਥੇ ਰਹਿੰਦੇ ਸੀ। ਕੁਝ ਦਿਨ ਪਹਿਲਾਂ ਗੁਰਜੰਟ ਸਿੰਘ ਗੁਰਦਾਸਪੁਰ ਵਿੱਚ ਜੁਗਰਾਜ ਸਿੰਘ ਤੂਫਾਨ ਅਤੇ ਹੋਰ ਜਥੇਬੰਦੀਆਂ ਦੇ ਸਿੰਘਾਂ ਨੂੰ ਮਿਲ ਕੇ ਆਇਆ ਸੀ। ਮੈਂ ਰਾਤ ਉੱਥੇ ਪਹੁੰਚਿਆ ਤਾਂ ਪ੍ਰਸ਼ਾਦੇ ਪਾਣੀ ਤੋਂ ਬਾਅਦ ਕਹਿੰਦੇ ਵੀ ਗੁਰਜੰਟ ਸਿੰਘ ਨੇ ਇੱਕ ਸਿੰਘ ਜੋ ਉਮਰ ਵਿੱਚ ਹਾਲੇ ਗਭਰੇਟ ਹੀ ਸੀ, ਉਹਦੇ ਬਾਰੇ ਬੜੇ ਜੋਸ਼ ਨਾਲ ਗੱਲਾਂ ਸੁਣਾਈਆਂ। ਜਥੇਦਾਰ ਗੁਰਜੰਟ ਸਿੰਘ ਉਹ ਭੁਝੰਗੀ ਨੂੰ ਜਮਾਂਦਰੂ ਕਮਾਂਡੋ ਅਤੇ ਕਈ ਵਾਰ ਕਹਿੰਦੇ ਵੀ ਅੱਗ ਦੀ ਨਾਲ ਵਰਗੇ ਵਿਸ਼ੇਸ਼ਣਾਂ ਨਾਲ ਯਾਦ ਕਰਦਾ ਸੀ। ਸਾਲ ਕੁ ਬਾਅਦ ਉਸੇ ਥਾਂ ਤੇ ਹੀ ਉਹਦੇ ਬਾਰੇ ਬੜੇ ਦੁੱਖ ਨਾਲ ਦੱਸਿਆ ਕਿ ਉਹ ਛੋਟੂ ਫੌਜ ਨਾਲ ਇੱਕ ਮੁਕਾਬਲੇ ਵਿੱਚ ਚੜ੍ਹਾਈ ਕਰ ਗਿਆ। ਇਹ ਗੱਲਾਂ ਕਰਕੇ ਇੱਕ ਭਾਰੇ ਮਾਹੌਲ ਵਿੱਚ ਅਸੀਂ ਸੌਂ ਗਏ। ਸਾਨੂੰ ਇਸ ਤਰ੍ਹਾਂ ਦੇ ਮੌਕੇ ਕਈ ਵਾਰ ਵੇਖਣੇ ਪਏ ਸਨ। ਉਹ ਭੁਝੰਗੀ ਦਾ ਕਹਿੰਦੇ ਵੀ ਪੱਕਾ ਨਾਂ ਜਥੇਦਾਰ ਗੁਰਜੰਟ ਸਿੰਘ ਨੇ ਨਹੀਂ ਦੱਸਿਆ, ਸ਼ਾਇਦ ਉਹਨੂੰ ਵੀ ਪਤਾ ਨਹੀਂ ਸੀਗਾ। ਨਾ ਹੀ ਕਹਿੰਦੇ ਵੀ ਉਦੋਂ ਕਿਤੋਂ ਉਹਦੇ ਬਾਰੇ ਕੁਝ ਜਾਣ ਸਕੇ ਅਤੇ ਨਾ ਹੀ ਉਹ ਦਿਨ ਤੋਂ ਬਾਅਦ ਕਿਤੋਂ ਉਹਦੇ ਬਾਰੇ ਸੁਣਨ ਪੜ੍ਹਨ ਨੂੰ ਮਿਲਿਆ। ਉਹਦੀ ਜ਼ਿੰਦਗੀ ਦੇ ਬਹਾਦਰੀ ਵਾਲੇ ਵਾਕਿਆਤ ਹੋਰ ਕਿਤੇ ਵੀ ਸੁਣਨ ਨੂੰ ਨਹੀਂ ਮਿਲੇ, ਜਿਨ੍ਹਾਂ ਦੀ ਗੁਰਜੰਟ ਸਿੰਘ ਵਰਗਾ ਜਰਨੈਲ ਵੀ ਕਹਿੰਦੇ ਵੀ ਪ੍ਰਸ਼ੰਸਾ ਕਰਦਾ ਹੁੰਦਾ ਸੀ। ਉਹਦਾ ਨਾਂ ਇਤਿਹਾਸ ਦੇ ਬੇਨਾਮ ਸ਼ਹੀਦਾਂ ਵਿੱਚ ਦਰਜ ਹੋ ਗਿਆ। ਬੜੇ ਚਿਰ ਬਾਅਦ ਉਹਨੂੰ ਯਾਦ ਕਰਕੇ ਮਨ ਫਿਰ ਉਸੇ ਤਰ੍ਹਾਂ ਮਹਿਸੂਸ ਕਰਦਾ ਹੈ ਜਿਸ ਤਰ੍ਹਾਂ ਉਹਦੇ ਚੜ੍ਹਾਈ ਕਰ ਜਾਣ ਬਾਰੇ ਪਹਿਲੀ ਵਾਰ ਸੁਣ ਕੇ ਲੱਗਿਆ ਸੀ। ਕਹਿੰਦੇ ਕਿੰਨੀ ਛੋਟੀ ਜ਼ਿੰਦਗੀ ਵੀ ਕਿੰਨੀ ਕਮਾਲ ਦੀ ਹੋ ਸਕਦੀ ਹੈ। ਧਰਮ ਦੇ ਨਾਮ ਤੇ ਬੇਨਾਮ ਰੂਪ ਵਿੱਚ ਉਹ ਸਿੰਘ ਨੂੰ ਇਸੇ ਰੂਪ ਵਿੱਚ ਹੀ ਯਾਦ ਕੀਤਾ ਜਾ ਸਕਦਾ ਹੈ। ਜਗਰਾਜ ਸਿੰਘ ਤੂਫਾਨ ਵੀ ਚੜ੍ਹਦੀ ਉਮਰੇ ਸੰਘਰਸ਼ ਵਿੱਚ ਆਇਆ ਤੇ ਇਹ ਤੂਫਾਨ ਦੀ ਤੇਜ਼ੀ ਵਾਂਗ ਆਲੇ ਦੁਆਲੇ ਦੇ ਲੋਕਾਂ ਵਿੱਚ ਹਰਮਨ ਪਿਆਰਾ ਹੋ ਗਿਆ। ਜਿੰਨਾ ਚਿਰ ਉਹ ਜੀਵਿਆ ਉਹਦੀ ਜ਼ਿੰਦਗੀ ਹੀ ਤੂਫਾਨ ਵਾਂਗ ਰਹੀ। ਇਹ ਤੇਜ਼ੀ ਵਾਲਾ ਜੀਵਨ ਬਹੁਤ ਲੰਬਾ ਨਹੀਂ ਹੁੰਦਾ। ਪੰਥ ਵਿੱਚ ਵੀ ਉਹਦੇ ਇਖਲਾਕ ਅਤੇ ਕੰਮਾਂ ਦੀ ਚੜ੍ਹਾਈ ਤੂਫਾਨ ਵਾਂਗ ਸੀ। ਉਹ ਦੁਸ਼ਮਣਾਂ ਲਈ ਮੌਤ ਦਾ ਭੈ ਸੀ। ਉਸ ਰੂਹ ਨੂੰ ਧੁਰੋਂ ਹੀ ਬਖਸ਼ਿਸ਼ਾਂ ਹੋਈਆਂ ਹੋਈਆਂ ਸਨ। ਨਹੀਂ ਤਾਂ ਕਹਿੰਦੇ ਵੀ ਇੰਨੀ ਛੋਟੀ ਉਮਰ ਵਿੱਚ ਅਤੇ ਇੰਨੀ ਛੇਤੀ ਦੁਸ਼ਮਣਾਂ ਦੋਸਤਾਂ ਵਿੱਚ ਕਿਸੇ ਦਾ ਇਕਬਾਲ ਇੰਨਾ ਬੁਲੰਦ ਨਹੀਂ ਹੋ ਸਕਦਾ। ਉਹਦੇ ਜਥੇ ਵਿੱਚ ਬਾਕੀ ਸਿੰਘ ਵੀ ਐਸੇ ਬਣਤਰ ਅਤੇ ਮਜਾਤ ਦੇ ਬਣੇ ਹੋਏ ਸਨ। ਉਹ ਮੁੱਛ ਫੁੱਟ ਉਮਰ ਦੇ ਪਤਲੇ ਇਕਹਿਰੇ ਸਰੀਰ ਅਤੇ ਚਮਕਦੀਆਂ ਅੱਖਾਂ ਵਾਲੇ ਸਿੰਘ ਇਸੇ ਤਰ੍ਹਾਂ ਹੀ ਜੱਗ ਵਿੱਚ ਆਏ, ਜੀਵੇ ਅਤੇ ਚੜ੍ਹਾਈ ਕਰ ਗਏ। ਅੱਜ ਵੀ ਕੋਈ ਉਹਨਾਂ ਨੂੰ ਸਤਿਕਾਰ ਤੋਂ ਬਿਨਾਂ ਯਾਦ ਨਹੀਂ ਕਰਦਾ। ਉਸ ਬਾਰੇ ਕਿਸੇ ਪਾਸਿਓਂ ਕੋਈ ਉਲਾਂਭਾ ਨਹੀਂ ਸੁਣਿਆ, ਜੋ ਸੰਘਰਸ਼ਾਂ ਵਿੱਚ ਬੜੀ ਸੌਖੀ ਤਰ੍ਹਾਂ ਕਿਸੇ ਦੇ ਨਾਮ ਨਾਲ ਵੀ ਜੁੜ ਜਾਇਆ ਕਰਦਾ। ਕਹਿੰਦਾ ਉਹਨਾਂ ਦੀ ਸਾਦਗੀ ਅਤੇ ਬੱਚਿਆਂ ਵਰਗੀ ਨਿਰਛਲਤਾ ਉਹਨਾਂ ਦੀ ਚੜ੍ਹਦੀ ਕਲਾ ਦਾ ਰਾਜ਼ ਸੀ।
ਕਈ ਵਾਰ ਕਿਸੇ ਜਥੇਦਾਰ ਦਾ ਕਿਰਦਾਰ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਸਾਰਾ ਜਥਾ ਹੀ ਉਹਦੇ ਰੰਗ ਵਿੱਚ ਰੰਗਿਆ ਜਾਂਦਾ ਹੈ। ਪੰਥ ਨੇ ਉਹਨਾਂ ਨੂੰ ਉਸੇ ਰੰਗ ਵਿੱਚ ਆਪਣੇ ਪਿਆਰੇ ਬੱਚਿਆਂ ਵਾਂਗ ਸਦਾ ਲਈ ਯਾਦ ਵਿੱਚ ਸਾਂਭ ਲਿਆ ਹੈ। ਇਹ ਜਥੇ ਦੇ ਦੂਜੇ ਸਿੰਘ ਦੀ ਵੀ ਦੁਸ਼ਮਣਾਂ ਵਿੱਚ ਧਾਕ ਸੀ। ਇਹ ਜਥੇ ਦਾ ਅਹਿਮ ਪੱਖ ਇਹ ਸੀ ਵੀ ਉਹਨਾਂ ਦੀ ਬੰਦੂਕ ਦਾ ਮੂੰਹ ਸਦਾ ਹੀ ਦੁਸ਼ਮਣ ਵੱਲ ਰਿਹਾ। ਉਹਨਾਂ ਨੇ ਆਪਣੇ ਲੋਕਾਂ ਵੱਲ ਮੂੰਹ ਨਹੀਂ ਭੁਆਇਆ, ਚਾਹੇ ਉਹ ਗੱਦਾਰਾਂ ਅਤੇ ਵਿਰੋਧੀਆਂ ਵਜੋਂ ਅੜਿੱਕਾ ਕਿਉਂ ਨਾ ਬਣੇ ਹੋਣ। ਉਹਨਾਂ ਨੇ ਆਪਣੇ ਕਦਮਾਂ ਨੂੰ ਇਹ ਰਾਹ ਵੱਲ ਜਾਣ ਤੋਂ ਰੋਕੀ ਰੱਖਿਆ। ਉਹਨਾਂ ਦੇ ਇਲਾਕੇ ਵਿੱਚ ਜੋ ਗੱਲ ਮਿਸਾਲ ਬਣੀ ਹੋਈ ਸੀ, ਉਹ ਸੀ ਵੀ ਉਸ ਵੇਲੇ ਹਿੰਦੂ ਲੋਕ ਪਿੰਡ ਵਿੱਚੋਂ ਸ਼ਹਿਰਾਂ ਵੱਲ ਜਾਣ ਲੱਗੇ ਸਨ, ਪਰ ਉਹਨਾਂ ਨੇ ਆਪਣੇ ਇਲਾਕੇ ਵਿੱਚ ਇਹ ਨੌਬਤ ਨਹੀਂ ਆਉਣ ਦਿੱਤੀ। ਇਹ ਵੱਡਾ ਕਾਰਨ ਸੀ ਕਿ ਜਗਰਾਜ ਸਿੰਘ ਤੂਫਾਨ ਦੇ ਭੋਗ ਤੇ ਸਮੁੱਚੇ ਪੰਜਾਬ ਵਿੱਚੋਂ ਲਾ ਮਿਸਾਲ ਇਕੱਠ ਹੋਇਆ ਸੀ। ਪਿੱਛੇ ਮੁੜ ਕੇ ਸੰਘਰਸ਼ ਉੱਤੇ ਨਜ਼ਰ ਮਾਰੀਏ ਤਾਂ ਜਗਰਾਜ ਸਿੰਘ ਤੂਫਾਨ ਦਾ ਕੰਮ ਕਰਨ ਦਾ ਤਰੀਕਾ, ਖਾਸ ਕਰਕੇ ਆਪਣੇ ਵਿਰੋਧੀਆਂ ਜੋ ਪੁਲਿਸ ਦੇ ਮੁਖਬਰ ਕਰਕੇ ਜਾਣੇ ਜਾਂਦੇ ਸਨ, ਉਹਨਾਂ ਨਾਲ ਵਰਤਾਓ ਵਧੇਰੇ ਠੀਕ ਜਾਪਦਾ ਹੈ। ਹੋਰ ਕਈ ਸਿਆਣੇ ਅਤੇ ਸੂਰਬੀਰ ਜਥੇਦਾਰ ਸਨ ਜਿਨ੍ਹਾਂ ਦੀ ਅਗਵਾਈ ਵਿੱਚ ਦੁਸ਼ਮਣਾਂ ਦੇ ਨਾਲ ਉਹਨਾਂ ਦੇ ਸਾਥੀ ਵੀ ਮਾਰੇ ਗਏ। ਇਹਨਾਂ ਕੰਮਾਂ ਦਾ ਬੁਰਾ ਅਸਰ ਵਧੇਰੇ ਪਿਆ। ਛੋਟੀ ਉਮਰੇ ਹੀ ਉਹ ਇਸ ਨਤੀਜੇ ਤੇ ਕਿਵੇਂ ਪਹੁੰਚਿਆ, ਇਹਦੇ ਬਾਰੇ ਦਲੀਲ ਵਜੋਂ ਕੁਝ ਕਿਹਾ ਨਹੀਂ ਜਾ ਸਕਦਾ, ਸਿਵਾਏ ਗੁਰੂ ਦੀ ਮਿਹਰ ਦੇ। ਕਹਿੰਦੇ ਇਹ ਯੋਧੇ ਦੇ ਦਰਸ਼ਨ ਕਰਨ ਦਾ ਮੌਕਾ ਇੱਕੋ ਵਾਰ ਮਿਲਿਆ, ਜਦੋਂ ਮੈਂ ਨਿਰਮਲ ਸਿੰਘ ਮੀਆਂਵਿੰਡ KCF ਅਤੇ ਕੰਵਰਜੀਤ ਸਿੰਘ ਸੁਲਤਾਨਵਿੰਡ ਨੂੰ ਖਿਲਚੀਆਂ ਵਿਖੇ ਹਸਪਤਾਲ ਵਿੱਚ ਮਿਲਣ ਗਿਆ ਸੀ। ਉੱਥੇ ਨਿਰਮਲ ਸਿੰਘ ਦੀ ਸਿੰਘਣੀ ਦਾਖਲ ਸੀ ਤੇ ਉਹਨਾਂ ਦੇ ਘਰ ਭੁਝੰਗੀ ਨੇ ਜਨਮ ਲਿਆ ਸੀ। ਉੱਥੇ ਹੀ ਗੁਰਜੰਟ ਸਿੰਘ ਨੇ ਜੁਗਰਾਜ ਸਿੰਘ ਨੂੰ ਮਿਲਣਾ ਸੀ। ਐਨ ਆਖਰੀ ਮੌਕੇ ਕਿਸੇ ਕਾਰਨ ਗੁਰਜੰਟ ਸਿੰਘ ਦਾ ਜਾਣਾ ਸੰਭਵ ਨਾ ਹੋਇਆ। ਇਸੇ ਕਰਕੇ ਇਹਨਾਂ ਸਿੰਘਾਂ ਨੂੰ ਕਹਿੰਦੇ ਵੀ ਮੈਂ ਹੀ ਮਿਲਣਾ ਸੀ ਅਤੇ ਜਥੇਦਾਰ ਦਾ ਸੁਨੇਹਾ ਦੇਣਾ ਸੀ। ਉਹਦੇ ਨਾਲ ਇੱਕ ਸਿੰਘ ਸੀ ਜੋ ਮੈਨੂੰ ਪਹਿਲਾਂ ਤੋਂ ਜਾਣਦਾ ਸੀ, ਉਹ ਦੋਵੇਂ ਮਿਲਣ ਆਏ। ਕੋਈ 2 ਘੰਟੇ ਉਹ ਸਾਡੇ ਕੋਲ ਰਹੇ, ਬਹੁਤ ਘੱਟ ਬੋਲੇ ਤੇ ਸਿਰਫ ਕੰਮ ਦੀਆਂ ਗੱਲਾਂ ਕੀਤੀਆਂ। ਸਾਰਾ ਸਮਾਂ ਉਹਨਾਂ ਨੇ ਅੱਖਾਂ ਨੀਵੀਆਂ ਹੀ ਰੱਖੀਆਂ। ਚਾਹ ਪੀਂਦਿਆਂ ਮੈਂ ਪੁੱਛਿਆ ਵੀ ਤੁਸੀਂ ਠੀਕ ਠਾਕ ਹੋ? ਬੜੇ ਸਲੀਕੇ ਨਾਲ ਉੱਤਰ ਦਿੱਤਾ, ਕਹਿੰਦੇ ਵੀ ਬਿਲਕੁਲ ਚੜ੍ਹਦੀ ਕਲਾ। ਚੜ੍ਹਦੀ ਕਲਾ ਕਹਿੰਦਿਆਂ ਹੀ ਉਹਦੇ ਚਿਹਰੇ ਤੇ ਕਹਿੰਦਾ ਵੀ ਲਾਲੀ ਛਾ ਗਈ। ਚੜ੍ਹਦੀ ਕਲਾ ਉਹਦੀ ਜ਼ਬਾਨ ਤੋਂ ਹੀ ਨਹੀਂ, ਸਗੋਂ ਉਹਦੇ ਰੋਮ ਰੋਮ ਵਿੱਚ ਨੁਮਾ ਹੋਈ ਹੋਈ ਸੀ। ਮੈਨੂੰ ਲੱਗਿਆ ਕਿ ਅਸੀਂ ਉਹਨਾਂ ਤੋਂ ਉਮਰ ਵਿੱਚ ਵੱਡੇ ਸਾਂ, ਉਹਨੇ ਸਤਿਕਾਰ ਪਿਆਰ ਵਜੋਂ ਹੀ ਨੀਵੀਂ ਪਾਈ ਰੱਖੀ। ਜੰਗ ਦੀ ਸ਼ਿੱਦਤ ਅਤੇ ਚਾਅ ਉਹਦੇ ਚਿਹਰੇ ਤੋਂ ਝਲਕਦਾ ਦਿਸਦਾ ਸੀ। ਉਹਦਾ ਸਾਰਾ ਜੀ ਜਿਸਮ ਜੰਗ ਨਾਲ ਇੱਕਮਿੱਕ ਸੀ। ਉਹ ਨੀਤੀਆਂ, ਪੈਂਤੜੇ, ਸਿਧਾਂਤ ਅਤੇ ਜ਼ਾਬਤਿਆਂ ਬਾਰੇ ਬੇਪਰਵਾਹ ਜਾਪਦਾ ਸੀ, ਪਰ ਉਹ ਅਜਿਹੇ ਸਹਿਜ ਵਿੱਚ ਜਿਉਂਦਾ ਪਿਆ ਸੀ ਜਿੱਥੇ ਸਭ ਕੁਝ ਆਪ ਮੁਹਾਰੇ ਬਿਨਾਂ ਕਿਸੇ ਉਚੇਚ ਦੇ ਫੁੱਟ ਨਿਕਲਦਾ ਸੀ। ਜਿਸ ਨੌਜਵਾਨ ਨੂੰ ਜਥੇਦਾਰ ਗੁਰਜੰਟ ਸਿੰਘ ਅੱਗ ਦੀ ਨਾਲ ਕਿਹਾ ਕਰਦਾ ਸੀ, ਉਹ ਇਸੇ ਜਥੇ ਦਾ ਹਿੱਸਾ ਸੀ। ਉਹ ਵੀ ਜੁਗਰਾਜ ਸਿੰਘ ਵਾਂਗ ਹੀ ਕਹਿੰਦੇ ਵੀ 17 ਕੁ ਸਾਲ ਦਾ ਸੀ। ਇਕਹਿਰਾ ਗੋਰਾ ਨਸ਼ੋਹ ਰੰਗ ਤੇ ਅੱਖਾਂ ਵਿੱਚ ਉਹ ਜੰਗ ਵਾਲੀ ਚਮਕ ਸੀ ਉਹਦੇ ਉਹੀ। ਬਹੁਤ ਘੱਟ ਬੋਲਣਾ, ਨੀਵੀਂ ਪਾ ਕੇ ਰੱਖਣਾ ਅਤੇ ਗੁਰਮਤਿ ਦੇ ਅਸੂਲਾਂ ਤੇ ਪਹਿਰਾ ਦੇਣਾ, ਥੋੜ੍ਹਾ ਖਾਣ ਪੀਣ, ਸਖਤ ਕਸਰਤ ਅਤੇ ਖੁੱਲ੍ਹ ਕੇ ਹੱਸਣਾ ਉਹਨਾਂ ਸਾਰਿਆਂ ਦੇ ਸਾਂਝੇ ਲੱਛਣ ਸਨ। ਉਹਨਾਂ ਨੇ ਆਪਣੇ ਇਲਾਕੇ ਵਿੱਚ BSF, CRPF ਅਤੇ ਫੌਜ ਦੀਆਂ ਟੋਲੀਆਂ ਤੇ ਹਮਲੇ ਕੀਤੇ।
ਉਹਨਾਂ ਕਈ ਪੁਲਿਸ ਚੌਕੀਆਂ ਨੂੰ ਵੀ ਫਤਿਹ ਕੀਤਾ। ਬਹੁਤ ਵਾਰ ਪੁਲਿਸ ਚੌਕੀਆਂ ਤੇ ਬਰੂਦ ਲਾਇਆ ਕਹਿੰਦੇ। ਉਸ ਵੇਲੇ ਸਰਕਾਰ ਨੇ ਪਿੰਡਾਂ ਵਿੱਚੋਂ ਸਾਬਕਾ ਫੌਜੀਆਂ ਤੇ ਪੜ੍ਹੇ ਲਿਖੇ ਜਵਾਨਾਂ ਨੂੰ ਭਰਤੀ ਕਰਨ ਦਾ ਕੰਮ ਸ਼ੁਰੂ ਕੀਤਾ ਸੀ ਕਿ ਕਿਸੇ ਤਰ੍ਹਾਂ ਸਿੰਘ ਆਪਣੇ ਲੋਕਾਂ ਨਾਲ ਹੀ ਲੜ ਮਰਨ। ਜੁਗਰਾਜ ਸਿੰਘ ਨੇ ਆਪਣੇ ਇਲਾਕੇ ਵਿੱਚ ਸਰਕਾਰ ਦੀ ਇਹ ਨੀਤੀ ਨੂੰ ਸਿਰ ਭਾਰ ਖੜ੍ਹੀ ਕਰ ਦਿੱਤਾ। ਬਹੁਤ ਘੱਟ ਥਾਵਾਂ ਤੇ ਪੁਲਿਸ ਵਾਲਿਆਂ ਨੂੰ ਮਾਰਨਾ ਪਿਆ, ਜ਼ਿਆਦਾ ਥਾਵਾਂ ਤੇ ਉਹਨਾਂ ਨੇ ਘੇਰਾ ਪਾ ਕੇ ਬਿਨਾਂ ਗੋਲੀ ਚਲਾਈ ਹਥਿਆਰ ਸੁੱਟਵਾ ਲਏ। ਨਤੀਜੇ ਵਜੋਂ ਉੱਥੇ ਸਰਕਾਰ ਦੀ ਚਾਲ ਠੁੱਸ ਹੋ ਗਈ। ਭਾਵੇਂ ਬਾਅਦ ਵਿੱਚ ਸਰਕਾਰ ਨੇ ਨਵੇਂ ਤਰੀਕੇ ਨਾਲ ਇਹੋ ਨੀਤੀ ਫੇਰ ਲਾਗੂ ਕੀਤੀ। ਇਹ ਸਿੰਘ ਨੇ ਇੱਕ ਵਾਰ ਕੱਲਿਆਂ ਹੀ ਪੂਰੀ ਚੌਂਕੀ ਤੋਂ ਕਹਿੰਦਾ ਵੀ ਹਥਿਆਰ ਸੁੱਟਵਾ ਲਏ ਕਿ ਘੇਰਾ ਪੈ ਗਿਆ ਹੈ, ਆਪਣੀ ਜਾਨ ਬਚਾਉਣੀ ਹੈ ਤਾਂ ਹਥਿਆਰ ਸੁੱਟ ਕੇ ਬਾਹਰ ਆ ਜਾਓ। ਜਿੱਥੇ ਕਿਤੇ ਵੀ ਵਧੇਰੇ ਖਤਰਾ ਹੁੰਦਾ ਸੀ, ਉੱਥੇ ਇਹ ਸਿੰਘ ਆਪ ਮੂਹਰੇ ਹੁੰਦਾ ਸੀ। ਉਹ ਅੱਠੋਂ ਪਹਿਰ ਹਥਿਆਰਬੰਦ ਰਹਿੰਦਾ ਸੀ। ਸੌਣ ਵੇਲੇ ਵੀ ਅਸਾਲਟ ਉਹਦੇ ਹਿੱਕ ਨਾਲ ਲੱਗੀ ਰਹਿੰਦੀ ਸੀ। ਉਹਦੇ ਕਮਰ ਕੱਸੇ ਵਿੱਚ ਜੋ ਜ਼ਰੂਰੀ ਸਮਾਨ ਹੁੰਦਾ ਸੀ, ਉਸ ਵਿੱਚ ਮੈਗਜ਼ੀਨਾਂ ਵਾਲਾ ਝੋਲਾ, ਇੱਕ ਪਿਸਤੌਲ ਜੋ ਉਹਨੂੰ ਉਹਦੇ ਜਥੇਦਾਰ ਨੇ ਦਿੱਤਾ ਸੀ, ਛੋਟੀ ਕਿਰਪਾਨ, ਇੱਕ ਫੌਜੀ ਚਾਕੂ, ਪਾਣੀ ਦੀ ਬੋਤਲ ਅਤੇ ਕੁਝ ਸੁੱਕੇ ਮੇਵੇ। ਉਹਦੀ ਫੁਰਤੀ ਅਤੇ ਦਲੇਰੀ ਦੀਆਂ ਬਹੁਤ ਕਹਾਣੀਆਂ ਹਨ ਕਿ ਉਹ ਦੁਸ਼ਮਣ ਉੱਤੇ ਚੀਤੇ ਦੀ ਫੁਰਤੀ ਨਾਲ ਇਸ ਤਰ੍ਹਾਂ ਪੈਂਦਾ ਸੀ ਕਿ ਉਹਨਾਂ ਤੋਂ ਹਥਿਆਰ ਵੀ ਖੋਹ ਲੈਂਦਾ ਸੀ। ਉਹਦਾ ਨਿਸ਼ਾਨਾ ਸੁੱਤੇ ਸਿੱਧੀ ਅਚੂਕ ਸੀ, ਸਦਾ ਠੀਕ ਪੈਂਦਾ ਸੀ। ਕਹਿੰਦੇ ਕਿਸੇ ਮੁਕਾਬਲੇ ਜਾਂ ਘਾਤ ਵੇਲੇ ਉਹ ਬਹੁਤ ਇਕਾਗਰ ਤੇ ਦ੍ਰਿੜਚਿੱਤ ਹੋ ਜਾਂਦਾ ਸੀ। ਉਹ ਹਾਲਾਤ ਉੱਤੇ ਕੁਦਰਤੀ ਰੂਪ ਵਿੱਚ ਭਾਰੂ ਹੋ ਜਾਂਦਾ ਸੀ। ਉਸ ਤੋਂ ਕੋਈ ਗਲਤੀ ਨਹੀਂ ਸੀ ਹੁੰਦੀ। ਉਹਨੂੰ ਆਪਣੇ ਨਾਲੋਂ ਆਪਣੇ ਸਾਥੀਆਂ ਦੀ ਰਾਖੀ ਦੀ ਚਿੰਤਾ ਹੁੰਦੀ ਸੀ। ਉਹਨਾਂ ਲਈ ਆਪਣੀ ਜਾਨ ਖਤਰੇ ਵਿੱਚ ਪਾ ਲੈਂਦਾ ਸੀ। ਇੱਕ ਵਾਰ ਉਹ ਦੋ ਸਿੰਘਾਂ ਸਮੇਤ ਪੁਲਿਸ ਦੇ ਘੇਰੇ ਵਿੱਚ ਆ ਗਿਆ। ਜਦੋਂ ਲੱਗਿਆ ਕਿ ਘੇਰੇ ਵਿੱਚੋਂ ਨਿਕਲਣ ਲਈ ਕਿਸੇ ਇੱਕ ਨੂੰ ਰੁਕਣਾ ਪੈਣਾ ਹੈ, ਤਾਂ ਉਹਨੇ ਆਪਣੇ ਦੋਵਾਂ ਸਾਥੀਆਂ ਨੂੰ ਬਾਹਰ ਜਾਣ ਲਈ ਮਜਬੂਰ ਕੀਤਾ ਅਤੇ ਪੁਲਿਸ ਨੂੰ ਰੋਕੀ ਰੱਖਿਆ। ਸੋ ਦੋਸਤੋ, ਐਡਾ ਦਲੇਰ ਬੰਦਾ ਸੀ। ਬਾਅਦ ਵਿੱਚ ਉਹਨੂੰ ਪੁਲਿਸ ਦਾ ਨੁਕਸਾਨ ਵੀ ਕੀਤਾ ਤੇ ਆਪ ਕੋਈ 2 ਕਿਲੋਮੀਟਰ ਤੱਕ ਰੁੜ ਰੁੜ ਕੇ ਘੇਰੇ ਤੋਂ ਸਹੀ ਸਲਾਮਤ ਬਾਹਰ ਵੀ ਨਿਕਲ ਗਿਆ। ਕਹਿੰਦੇ ਜਦੋਂ ਉਹਨੂੰ ਪੁੱਛਿਆ ਕਿ ਤੂੰ ਆਪਣੇ ਤੋਂ ਵੱਡਿਆਂ ਨੂੰ ਜਾਣ ਲਈ ਕਿਵੇਂ ਕਹਿ ਸਕਦਾ ਸੀ, ਉਹ ਕਹਿਣ ਲੱਗਾ ਕਿ ਮੈਨੂੰ ਯਕੀਨ ਸੀ ਕਿ ਮੈਂ ਘੇਰੇ ਤੋਂ ਬਾਹਰ ਨਿਕਲ ਜਾਵਾਂਗਾ। ਇਹ ਤਜਰਬੇ ਤੋਂ ਬਾਅਦ ਉਹਦਾ ਸਵੈ ਭਰੋਸਾ ਹੋਰ ਵਧ ਗਿਆ। ਉਹ ਕਈ ਵਾਰ ਇਕੱਲਿਆਂ ਵੀ ਕੰਮਾਂ ਨੂੰ ਅੰਜਾਮ ਦੇ ਲੈਂਦਾ ਸੀ। ਉਹ ਕਈ ਵਾਰ ਫੌਜ ਨਾਲ ਇਕੱਲਿਆਂ ਮੁਕਾਬਲਾ ਕਰਕੇ ਸਹੀ ਸਲਾਮਤ ਬਾਹਰ ਨਿਕਲਿਆ ਸੀ। ਉਹਦੇ ਬਾਰੇ ਮਸ਼ਹੂਰ ਸੀ ਕਿ ਇੱਕ ਵਾਰ ਉਹਨੇ CRPF ਦੀ ਜੀਪ ਤੇ ਇਕੱਲੇ ਹੀ ਹਮਲਾ ਕਰ ਦਿੱਤਾ ਸੀ। ਜੀਪ ਵਿੱਚ 6 ਸਿਪਾਹੀ ਸਨ, ਉਹਨਾਂ ਵਿੱਚੋਂ 5 ਮਾਰ ਦਿੱਤੇ। ਬਚੇ ਹੋਏ ਸਿਪਾਹੀ ਨੂੰ ਜਦੋਂ ਅਫਸਰ ਨੇ ਪੁੱਛਿਆ ਕਿ ਹਮਲਾਵਰ ਕਿੰਨੇ ਸਨ, ਤਾਂ ਉਹਦਾ ਉੱਤਰ ਸੀ ਕਿ ਮੈਂ ਵੇਖਿਆ ਤਾਂ ਇੱਕੋ ਸੀ, ਪਰ ਉਹ 6 ਬੰਦਿਆਂ ਵਾਂਗ ਹਮਲਾ ਕਰ ਰਿਹਾ ਸੀ। ਕਹਿੰਦੇ ਉਹ ਗੱਡੀ ਦੀ ਸਵਾਰੀ ਵਧੇਰੇ ਕਰਦਾ ਸੀ, ਭਾਵੇਂ ਉਹ ਮੋਟਰਸਾਈਕਲ ਵੀ ਵਰਤ ਲੈਂਦਾ ਸੀ। ਸੰਘਰਸ਼ ਦੇ ਦਿਨਾਂ ਵਿੱਚ ਜਿਹੜੇ ਸਿੰਘ ਸਿਦਕ ਸੰਜਮ ਨਾਲ ਇਹ ਰਾਹ ਪੈਂਦੇ ਸਨ, ਉਹਨਾਂ ਵਿੱਚ ਇੱਕ ਤਬਦੀਲੀ ਆ ਜਾਂਦੀ ਸੀ। ਉਹ ਮੌਤ ਦੇ ਭੈ ਤੋਂ ਅਗਾਂਹ ਨਿਕਲ ਜਾਂਦੇ ਸਨ।
ਇਹ ਨਿਰਭੈਤਾ ਸਿਰਫ ਮੌਤ ਤੋਂ ਹੀ ਨਹੀਂ, ਸਗੋਂ ਜੋ ਗੁਰਸਿੱਖੀ ਦਾ ਜੀਵਨ ਮੰਨਿਆ ਜਾਂਦਾ ਹੈ ਉਹ ਉਹਨਾਂ ਤੇ ਆ ਜਾਂਦਾ ਸੀ। ਇਸ ਤਰ੍ਹਾਂ ਦੇ ਸਿੰਘ ਮਿਸਾਲ ਬਣ ਕੇ ਜੀਏ ਤੇ ਮੌਤ ਨੂੰ ਮਖੌਲ ਕਰਦੇ ਆਪਣਾ ਜੀਵਨ ਸਫ਼ਰ ਪੂਰਾ ਕਰਕੇ ਗੁਰੂ ਦੀ ਗੋਦ ਵਿੱਚ ਜਾ ਬਰਾਜੇ। ਅਖੀਰ ਕਹਿੰਦੇ ਫਿਰ ਸਦਾ ਦਾ ਸਦਾ ਉਹਨੂੰ ਇੱਕ ਮੁਕਾਬਲੇ ਦੇ ਰੂਪ ਵਿੱਚ ਆ ਗਿਆ। ਉਹ ਅਖੀਰ ਤੱਕ ਜੂਝਦਾ ਰਿਹਾ, ਆਪਣੇ ਸਾਥੀਆਂ ਨੂੰ ਸਾਂਭਦਾ ਰਿਹਾ ਤੇ ਦੁਸ਼ਮਣਾਂ ਨੂੰ ਪਾਰ ਬੁਲਾਉਂਦਾ ਰਿਹਾ ਅਤੇ ਸਾਥੋਂ ਵਿਦਾਇਗੀ ਲੈ ਗਿਆ। ਮੈਂ ਸੋਚਦਾ ਕਿ ਛੋਟੀ ਉਮਰੇ ਥੋੜੀ ਜਿਹੀ ਜ਼ਿੰਦਗੀ ਵਿੱਚ ਉਹਨੇ ਜੰਗ ਨੂੰ ਜਿਵੇਂ ਮਾਣਿਆ, ਉਹਦੇ ਉੱਪਰ ਕਿਤਾਬ ਲਿਖੀ ਜਾ ਸਕਦੀ ਹੈ ਇੱਕ। ਹਾਲੇ ਤਾਂ ਪੰਥ ਖੰਡਾਓ ਵਿੱਚ ਹੈ, ਪਰ ਉਹ ਬਾਜ ਦੀ ਪ੍ਰਵਾਜ਼ ਨੂੰ ਪੰਥ ਨੇ ਜ਼ਰੂਰ ਸਾਂਭਿਆ ਹੋਇਆ ਹੈ। ਉਹ ਕਿਸੇ ਦਿਨ ਪੰਥ ਸਾਹਮਣੇ ਜ਼ਰੂਰ ਪ੍ਰਗਟ ਹੋਵੇਗੀ। ਸੋ ਦੋਸਤੋ, ਐਡਾ ਦਲੇਰ ਬੰਦਾ ਸੀ, ਐਡਾ ਜਾਂਬਾਜ਼ ਸੂਰਮਾ ਕੋਈ ਕੋਈ ਉਹ ਜੰਮਦਾ ਹੁੰਦਾ ਲੱਖਾਂ ਚੋਂ ਇੱਕ। ਸੋ ਐਸੇ ਤਰ੍ਹਾਂ ਦਾ ਇਤਿਹਾਸ ਲੈ ਕੇ ਤੁਹਾਡੇ ਸਾਹਮਣੇ ਪਹਿਲਾਂ ਵੀ ਪੇਸ਼ ਹੁੰਦੇ ਰਹੇ ਹਾਂ, ਅੱਗੇ ਵੀ ਪੇਸ਼ ਹੁੰਦੇ ਰਵਾਂਗੇ। ਸੋ ਹੁਣ ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।